ਇੱਕ ਦਫਾ ਇੱਕ ਟੀਚਰ ਕਲਾਸਰੂਮ ਦੇ ਵਿੱਚ ਜਾਂਦਾ ਹੈ, ਵਿਦਿਆਰਥੀ ਬੈਠੇ ਹੁੰਦੇ ਨੇ ਤੇ ਉਹਨੇ ਸਾਰੇ ਵਿਦਿਆਰਥੀਆਂ ਨੂੰ ਇੱਕ ਇੱਕ ਗੁਬਾਰਾ ਦਿੱਤਾ ਤੇ ਆਖਿਆ ਵੀ ਇਹਨੂੰ ਫੁਲਾ ਕੇ ਇਹਦੇ ਉੱਤੇ ਸਕੈਚ ਦੇ ਨਾਲ ਆਪਣਾ ਨਾਮ ਲਿਖ ਦੇਵੋ। ਸਾਰੇ ਵਿਦਿਆਰਥੀਆਂ ਨੇ ਉਂਝ ਕੀਤਾ ਜਿਸ ਤਰ੍ਹਾਂ ਉਸ ਟੀਚਰ ਨੇ ਆਖਿਆ। ਬਾਅਦ ਵਿੱਚ ਉਸ ਟੀਚਰ ਨੇ ਸਾਰੇ ਜਿਹੜੇ ਗੁਬਾਰੇ ਸਨ, ਬੈਲੂਨ ਸਨ, ਕਲੈਕਟ ਕੀਤੇ, ਦੂਸਰੇ ਕਮਰੇ ਦੇ ਵਿੱਚ ਰੱਖ ਦਿੱਤੇ ਤੇ ਵਾਪਸ ਕਲਾਸਰੂਮ ਦੇ ਵਿੱਚ ਆ ਕੇ ਬੱਚਿਆਂ ਨੂੰ ਕਹਿੰਦਾ ਵੀ ਤੁਹਾਡੇ ਜਿਹੜੇ ਗੁਬਾਰੇ ਨੇ ਮੈਂ ਦੂਸਰੇ ਰੂਮ ਦੇ ਵਿੱਚ ਰੱਖੇ ਨੇ, ਤੁਹਾਡਾ ਨਾਮ ਉੱਪਰ ਲਿਖਿਆ ਹੈ, ਤੁਹਾਡੇ ਕੋਲ 2 ਮਿੰਟ ਨੇ, 2 ਮਿੰਟਾਂ ਦੇ ਵਿੱਚ ਤੁਸੀਂ ਆਪਣੇ ਆਪਣਾ ਜਿਹੜਾ ਤੁਹਾਡਾ ਗੁਬਾਰਾ ਹੈ ਉਹਨੂੰ ਚੂਜ਼ ਕਰਨਾ ਹੈ, ਉਹਨੂੰ ਚੁਣਨਾ ਹੈ। ਉਹ ਬੱਚਿਆਂ ਨੂੰ ਦੂਜੇ ਕਮਰੇ ਵਿੱਚ ਲੈ ਗਿਆ। ਜੈਸੇ ਬੱਚੇ ਵੜੇ, ਉਹਨਾਂ ਦੇ ਕੋਲ 2 ਮਿੰਟ ਸਨ ਤੇ ਉਹਨਾਂ ਨੇ ਹਫੜਾ ਦਫੜੀ ਦੇ ਵਿੱਚ ਆਪਣੇ ਗੁਬਾਰਿਆਂ ਨੂੰ, ਆਪਣੇ ਆਪਣੇ ਗੁਬਾਰੇ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਇੱਕ ਦੂਸਰੇ ਨੂੰ ਧੱਕਾ ਮੁੱਕੀ ਵੱਜਣ ਲੱਗ ਪਿਆ, ਇੱਕ ਦੂਸਰੇ ਨੂੰ ਧੱਕਾ ਪੈਣ ਲੱਗ ਪਿਆ। ਹਰੇਕ ਜਿਹੜਾ ਵਿਦਿਆਰਥੀ ਸੀ ਉਹ ਚਾਹੁੰਦਾ ਸੀ ਮੇਰਾ ਗੁਬਾਰਾ ਛੇਤੀ ਤੋਂ ਛੇਤੀ ਲੱਭ ਜਾਏ। ਸਾਰੇ ਇਸੇ ਦੌੜ ਦੇ ਵਿੱਚ ਸਨ, ਇੱਕ ਦੂਸਰੇ ਨੂੰ ਧੱਕਾ ਮਾਰਦੇ ਪਏ ਸਨ, ਪੁਸ਼ ਕਰਦੇ ਪਏ ਸਨ, ਇੱਕ ਦੂਸਰੇ ਤੋਂ ਚੀਜ਼ ਖੋਹ ਰਹੇ ਸਨ, ਗੁਬਾਰਾ ਖੋਹ ਰਹੇ ਸਨ। 2 ਮਿੰਟ ਬਤੀਤ ਹੋ ਗਏ ਪਰ ਕਿਸੇ ਨੂੰ ਵੀ ਆਪਣਾ ਗੁਬਾਰਾ ਨਹੀਂ ਲੱਭਾ। ਟੀਚਰ ਨੇ ਕਿਹਾ ਵੀ ਰੁਕ ਜਾਓ, ਤੁਹਾਡਾ ਟਾਈਮ ਸਮਾਪਤ ਹੋ ਗਿਆ। ਫਿਰ ਟੀਚਰ ਨੇ ਕਿਹਾ ਵੀ ਹੁਣ ਇੱਕ ਵਿਦਿਆਰਥੀ ਆਵੇ, ਜਿੰਨੇ ਇਹ 50 ਗੁਬਾਰੇ ਨੇ, ਇੱਕ ਇੱਕ ਗੁਬਾਰਾ ਚੱਕੇ ਤੇ ਜਿਸ ਦਾ ਨਾਮ ਗੁਬਾਰੇ ਤੇ ਲਿਖਿਆ ਹੈ ਉਸ ਵਿਦਿਆਰਥੀ ਨੂੰ ਦੇ ਦੇਵੇ। ਇੱਕ ਵਿਦਿਆਰਥੀ ਅੱਗੇ ਵਧਦਾ ਹੈ, ਉਹਨੇ ਇੱਕ ਇੱਕ ਗੁਬਾਰਾ ਚੱਕ ਕੇ ਜਿਹਦਾ ਜਿਹਦਾ ਨਾਮ ਲਿਖਿਆ ਸੀ ਉਹਨੂੰ ਦੇਣਾ ਸ਼ੁਰੂ ਕਰ ਦਿੱਤਾ। 2-3 ਮਿੰਟਾਂ ਦੇ ਵਿੱਚ ਸਾਰੇ ਜਿਹੜੇ ਗੁਬਾਰੇ ਸਨ ਡਿਸਟਰੀਬਿਊਟ ਹੋ ਗਏ, ਜਿਹਦਾ ਗੁਬਾਰਾ ਸੀ ਉਹਦੇ ਕੋਲ ਚਲਾ ਗਿਆ। ਅੰਤ ਵਿੱਚ ਉਹ ਜਿਹੜਾ ਟੀਚਰ ਕਹਿਣ ਲੱਗਾ, ਵੇਖੋ ਵੀ ਤੁਸੀਂ ਆਪਣਾ ਗੁਬਾਰਾ ਲੱਭਣਾ ਸੀ, ਤੁਸੀਂ ਦੂਸਰੇ ਨੂੰ ਪੁਸ਼ ਕੀਤਾ, ਦੂਸਰੇ ਦਾ ਗੁਬਾਰਾ ਖੋਹਣ ਦਾ ਯਤਨ ਕੀਤਾ, ਪਰ ਤੁਹਾਨੂੰ ਲੱਭਿਆ ਕੁਛ ਨਹੀਂ। ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਵਾਂ, ਜ਼ਿੰਦਗੀ ਦੇ ਵਿੱਚ ਇਹੀ ਵਾਪਰਦਾ ਹੈ ਵੀ ਬੰਦਾ ਆਪਣੀ ਖੁਸ਼ੀ ਲੱਭਣ ਵਾਸਤੇ ਦੂਸਰੇ ਨੂੰ ਧੱਕਾ ਮਾਰਦਾ, ਦੂਸਰੇ ਦੀ ਲੱਤ ਖਿੱਚਦਾ, ਦੂਸਰੇ ਦੀ ਚੀਜ਼ ਖੋਹੰਦਾ ਹੈ। ਖੁਸ਼ੀ ਖੋਹਣ ਦੇ ਵਿੱਚ ਨਹੀਂ ਹੈ, ਖੁਸ਼ੀ ਦੇਣ ਦੇ ਵਿੱਚ ਹੈ। ਜਦੋਂ ਤੁਸੀਂ ਇਸ ਗੱਲ ਨੂੰ ਰਿਅਲਾਈਜ਼ ਕਰਦੇ ਹੋ, ਜਦੋਂ ਬੰਦਾ ਸ਼ਾਂਤ ਹੋ ਜਾਂਦਾ ਹੈ, ਸ਼ਾਂਤ ਹੋ ਕੇ ਕੁਝ ਦਿੰਦਾ ਹੈ, ਦੇਣ ਵਿੱਚ ਖੁਸ਼ੀ ਹੈ, ਵੰਡਣ ਦੇ ਵਿੱਚ ਖੁਸ਼ੀ ਹੈ, ਨਾ ਕਿ ਖੋਹਣ ਦੇ ਵਿੱਚ ਖੁਸ਼ੀ ਹੈ।